ਲੋ ਜੀ, ਬਾਜ਼ਾਰ ਚੋਂ ਲੈਣਾ ਸੀਗਾ ਕੁਛ ਸਮਾਨ। ਬਹੁਤ ਸੋਹਣੀਆਂ ਸੇਲਾਂ ਵੇਲਾਂ ਲੱਗੀਆਂ ਹੋਈਆਂ ਜੀ, ਟੋਪੀਆਂ ਲੱਗੀਆਂ ਹੋਈਆਂ ਜੀ। ਮੰਮੀ, ਆਉਂਦੇ ਹੋਏ ਨਾ ਹਰਗੁਣ ਨੂੰ ਲੈ ਕੇ ਜਾਣੀ ਆ ਦੋ ਟੋਪੀਆਂ, ਉਹਦੇ ਮੂੰਹ ਪਰ ਗਿਰੀ ਜਾਂਦੀਆਂ।
ਠੀਕ ਹੈ।
ਤੇ ਜੀ ਮੰਡੀ ਵੱਲ ਨੂੰ ਪ੍ਰਸਥਾਨ ਕਰਦੇ ਹੋਏ ਸੰਤਰੇ ਬਹੁਤ ਵਧੀਆ ਹੋਏ ਪਏ ਆ ਭਾਈ। ਲੋ, ਆਹਾ, ਛੋਟੇ ਛੋਟੇ ਬੱਚਿਆਂ ਦੇ ਉਹ ਕੱਪੜੇ ਵਗੈਰਾ ਉਧਰ ਵੀ। ਤੇ ਚੱਲਦੇ ਆ ਜੀ ਹੁਣ ਅੱਗੇ, ਅਸੀਂ ਲੈਣੇ ਆ ਜੀ ਸ਼ੂਜ਼। ਹੈਂ? ਮਫਲਰ ਕਿਹਨੇ ਲੈਣੇ ਆ ਤੁਸੀਂ?
ਹਾਂ।
ਪੁੱਛ ਲਓ, ਹੈਗੇ ਆ ਇੱਧਰ ਭੈਣ ਹੈਗੀ ਆ, 100 ਰੁਪਏ ਦਾ।
ਆ ਦੇ।
ਆ ਦੇ ਦੇ। ਹੈਗੇ ਪੈਸੇ ਕਿੰਨੇ?
ਆ ਦੇਖ, ਫੋਨ ਚ ਹੈਗੇ।
ਲੋ ਲੋ। ਤੁਸੀਂ ਵੀ ਸਾਡੇ ਵਾਂਗ ਫੈਸ਼ਨਾਂ 'ਚ ਹੋਣ ਲੱਗ ਗਏ, ਫੋਨ ਪਿੱਛੇ ਪੈਸੇ ਲੱਗਣ ਲੱਗ ਗਏ। ਸੋਹਣਾ ਬੜਾ ਇਹ। ਪਿਓਰ ਕਾਲਾ ਨਹੀਂ ਹੈਗਾ ਭੈਣ?
ਪਲੇਨ ਕਾਲਾ, ਉਹ ਪਲੇਨ ਕਾਲਾ ਨਹੀਂ।
ਚਲੋ।
ਇਦਾਂ ਦੇ ਆ।
ਓਕੇ। ਤੇ ਹਰਗੁਣ ਨੂੰ ਟੋਪੀ ਦੇਖ ਲੈ ਫਿਰ, ਬਾਂਦਰ ਮੂੰਹ ਵਾਲੀ ਲੈਣੀ ਆ।
ਅੱਛਾ, ਉਹ ਦੂਸਰੇ ਮੂੰਹ
ਮੌਂਕੀ, ਮੌਂਕੀ ਵਾਲੀ। ਉਹ ਦੇਖਿਓ, ਮੌਂਕੀ ਵਾਲੀ।
ਮੰਮਾ, ਬੱਚੇ ਲਈ ਮੌਂਕੀ ਕੈਪ, ਬੱਚੇ
ਇਹ ਗੰਦੀ ਆ, ਆ ਗੰਦੀ ਪਈ ਆ।
ਇਹਨਾਂ
ਟੈਪ, ਇਹ ਮੰਨ ਲਓ 3 ਮਹੀਨੇ ਦਾ ਬੱਚਾ ਹੈ।
3 ਮਹੀਨੇ।
ਛੋਟਾ ਆ ਜਮਾਂ ਹੀ, ਜ਼ੀਰੋ ਸਾਈਜ਼ ਚਾਹੀਦਾ।
ਮੰਮੀ, ਇਹ ਛੋਟੀ ਹੋਣੀ ਆ, ਭੈਣ ਉਹਦੇ ਵਿੜ ਜਾਂਦੇ ਆ ਉਰੇ।
ਆਹੀ ਆਣੀ ਹੈ।
ਇਹ ਜ਼ਿਆਦਾ ਛੋਟਾ ਹੋ ਜਾਣਾ।
ਛੋਟਾ ਹੋ ਜਾਣਾ।
ਫੇਸ ਸੋਹਣਾ ਨਾ ਬੱਚੇ ਦਾ।
ਦੇਖੋ ਕਿਹੜੀ ਹੈ।
ਦੇਖਿਓ ਜੀ।
ਆਹ ਵਾਲੀ।
ਬਹੁਤ ਸੋਹਣੇ ਸੋਹਣੇ ਛੋਟੇ ਛੋਟੇ ਦਸਤਾਨੇ ਪਏ ਆ ਜੀ ਉਰੇ। ਮੰਮੀ, ਕਰਨ ਕੋਲ ਦਸਤਾਨੇ ਹੈਗੇ ਆ? ਲੈ ਲਾ ਜੇ ਲੈਣੇ ਆ, ਪਏ ਆ।
ਤੇਰਾ ਸਾਈਜ਼ ਆ।
ਦੇਖ ਲੈਂਦੇ ਆ। ਹਾਂ, ਇਹ ਬਟ ਛੋਟੇ ਆ ਇਹ।
ਤੇਰਾ ਸਾਈਜ਼।
ਪਰ ਉਹਨੇ ਕਰਨੇ ਕੀ ਸਕੂਲ 'ਚ? ਆ ਵੀ ਆ ਜਾਣੇ ਜੀ।
ਆ ਦੇਖ ਤੇ ਜੈਸੀ ਆ ਜਾਣੀ।
ਹਾਂ, ਆ ਜਾਣੀ।
ਆ ਜ਼ਿਆਦਾ।
ਇੱਕ ਹੋਰ ਦੇ ਦਿਓ ਜੀ।
ਹਾਂ, ਇਹ ਵੀ ਛੋਟੀ।
ਕਲਰ ਦਿਖਾ।
ਕਲਰ ਕੁਲਰ ਦਿਖਾਓ, ਆ ਤਾਂ ਹੋਰ ਹੀ ਤਰ੍ਹਾਂ ਦਾ ਕਲਰ ਹੈ।
ਨਾ, ਉਹ ਵਧੀਆ ਵੈਸੇ ਆਹ। ਆ ਦੇਖ ਲੈ।
ਵਧੀਆ।
ਪਰ ਉਹਦੇ ਰੰਗ ਸਾਫ਼ ਕਰਕੇ ਹੈ ਨਾ। ਕਿੰਨੇ ਦੀ ਹੈ ਭੈਣ ਇੱਕ?
ਕਿੰਨੇ ਦੀ? 100।
ਬਸ ਇਹ ਦੋ ਦੇ ਦਿਓ ਫਿਰ। ਮੰਮੀ, ਆਹ ਤੇ ਆਹ ਲੈ ਲਵਾਂ।
ਹਾਂ, ਉਹ ਵੀ ਵਧੀਆ ਤਾਂ ਕਲਰ ਤਾਂ।
ਕਿਹੜਾ? ਦੇਖ ਲੈ ਫਿਰ।
ਆ ਦੋਨੇ ਲੈ ਲੈ।
ਕਿੰਨੇ ਸਾਲ? ਪਤਾ ਨਹੀਂ, ਆਪਣੇ ਹੱਥ ਕਹਿ ਰਹੇ ਸ਼ਾਇਦ। ਤੁਹਾਡੇ ਹੱਥ ਦਾ ਹੀ।
ਕਿਆ?
ਗਲਵਸ।
ਗਲਵਜ਼ ਲੈਣੇ ਆ ਫਿਰ?
ਲੈ ਲੈ ਕਰਨ। ਆ ਦੇਖੋ, ਆ
ਉਹ ਕਟਿੰਗ ਵਾਲਾ ਜੀ।
ਦੇਖਿਓ।
ਮੈਂ ਦੇ ਦਾਂਗੀ ਅੰਦਰੋਂ।
ਤੁਸੀਂ ਦੇ ਦਿਓ ਮਾੜੇ ਜਿਹੇ ਤਾਰ ਕੇ।
ਇਹ ਕਟਿੰਗ ਵਾਲੇ ਆ।
ਆ ਨਹੀਂ।
ਇਹ ਇੰਨੇ ਇੰਨੇ ਉਂਗਲੀ ਹੈ।
ਨਾ, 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 ਨਾ। ਮੰਮੀ, ਆਹ ਲੈ ਲੈਂਦੇ ਆ।
ਆ ਲੈਣਾ ਤਾਂ ਫੁੱਲ ਵਾਲਾ ਹੈ।
ਉਹ ਗ੍ਰੇ ਵਾਲਾ ਦੇ ਦਿਓ, ਵਧੀਆ ਵਾਲਾ ਏ। ਪਰਲੇ ਵਾਲਾ ਗ੍ਰੇ।
ਆਹ ਵਾਲਾ?
ਉਹ ਗ੍ਰੇ ਤਾਂ ਰਹੇ, ਉੱਪਰ ਵਾਲਾ ਗ੍ਰੇ, ਗ੍ਰੇ ਵਾਲਾ।
ਇਹਨਾਂ ਨੇ ਆਪਣੇ ਵਾਸਤੇ ਲੈਣਾ ਸੀ।
ਸਮਝ ਲਓ ਮੇਰਾ ਸਾਈਜ਼ ਆ।
ਚਾਹੀਦਾ ਉਹਨਾਂ ਨੂੰ।
ਪਾ ਕੇ ਦੇਖਿਓ ਜਰਾ।
ਲਓ ਜੀ, ਲਿੱਤਾ ਸਮਾਨ, ਅੱਗੇ ਨੂੰ ਵੱਧਦੇ ਹੋਏ। ਤੇ ਲਸਣ ਵਗੈਰਾ ਸੋਹਣਾ ਆਇਆ ਵਾ ਬਾਜ਼ਾਰ 'ਚ। ਬੱਚਿਆਂ ਦੇ ਕੱਪੜੇ ਬਹੁਤ ਸੋਹਣੇ ਸੋਹਣੇ ਆ ਇੱਥੇ।
ਚੌਂਕ ਚ ਆਇਆ ਗੱਡੀ ਵਾਲਾ।
ਆਹ ਦੇਖੋ ਚੱਪਲਾਂ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ। ਅੱਛਾ, ਮਸ਼ਰੂਮ ਆ ਇਹ, ਮਟਰ, ਆਪਣੇ ਗਾਜਰਾਂ ਰਾਹੀਂ, ਗੋਭੀ ਰਾਹੀਂ, ਬਹੁਤ ਵਧੀਆ ਸਮਾਨ। ਚਲੋ ਮੰਮੀ ਦੇਖ ਵੀ ਲਓ ਕਿਤੇ ਉਹ ਦੁਕਾਨ ਬੂਟਾਂ ਵਾਲੀ, ਮੈਨੂੰ ਤਾਂ ਦਿਖਦੀ ਵੀ ਨਹੀਂ ਹੈ। ਚਲੋ ਚਲੋ ਚਲੋ, ਅੱਗੇ ਨੂੰ ਵੱਧਦੇ ਹੋਏ ਬਾਜ਼ਾਰ ਦੀਆਂ ਰੌਣਕਾਂ ਦਿਖਾ ਰਹੇ ਹਾਂ ਤੁਹਾਨੂੰ, ਸੋਰੀ ਮੰਡੀ ਦੀਆਂ ਰੌਣਕਾਂ।
जान लगाई रेडी तो सही है, ना लगाओ भैया।
ਗੁੜ ਗੁੜ ਵਾਲਾ ਭਾਈ ਖੜਾ ਸਪੈਸ਼ਲ। ਲੈਣੇ ਆ? ਲੈਣਾ ਇੱਕ ਅੱਧਾ ਤੁਸੀਂ?
ਲੈ ਲੈ ਲੈਣਾ ਇੱਕ, ਪਰ ਇਹਦੇ ਪਰ ਬੁਰੂ ਬਹੁਤ ਆ ਜਾਂਦਾ।
ਮੰਮੀ ਮੈਂ ਤਾਂ ਲੈ ਲਿਆ, ਮੈਂ ਤੇ ਮੰਮੀ ਨੇ ਤਾਂ ਲੈ ਲਿਆ।
ਅੱਛਾ, ਰਹਿਣ ਦੇ ਫਿਰ। ਅੱਛਾ,
ਹਾਂ, ਇਹ ਤਾਂ ਮੈਂ ਤੁਹਾਨੂੰ ਊਂ ਦੱਸ ਦਿੱਤੀ।
ਠੀਕ ਆ, ਠੀਕ ਆ।
ਇੱਧਰ ਹੋ ਜਾਓ।
ਅੱਗੇ ਬਹੁਤ ਪਾਉਂਦੇ ਹੁੰਦੇ ਤੇ ਮੈਂ ਉਹ ਪਾਇਆ ਨੀ।
ਪੁਲਿਸ ਵਾਲੇ, ਹਾਂ ਖਾਸਾ ਮੋਟਾ ਤਾਂ ਉਹ। ਇਹਨਾਂ ਨੂੰ ਇਹ ਮੇਰੇ ਭਾਜੀ ਵੈਸੇ ਹੁਣ ਡਬਲ ਐਕਸਲ ਆਂਦਾ ਹੈ, ਦੇਖ ਲਓ ਵੀ ਇਹ ਆ ਜਾਊਗਾ ਮੇਰੇ ਇਹ।
ਹਾਂਜੀ। ਹਾਂਜੀ, ਇਹ ਫ੍ਰੀ ਸਾਈਜ਼ ਹੁੰਦਾ ਜੀ ਸਰ।
ਓਕੇ,
ਇਹ ਤਾਂ ਫੁੱਲ ਸਾਈਜ਼ ਹੈ ਜੀ।
ਨਹੀਂ, ਮੈਨੂੰ
ਹੋਰ ਦਿਖਾ ਦਿਓ ਜੀ।
ਵੈਲਵਟ ਦਾ ਵੀ ਚੱਲ ਜਾਏਗਾ।
ਬਸ ਮੈਨੂੰ ਮੋਟਾ ਚਾਹੀਦਾ, ਦੇਖ ਲਓ।
ਵੈਲਵਟ ਦਾ ਦਿਖਾ ਦਿਓ।
ਮੋਟਾ ਹੈ ਜੀ,
ਵੈਲਵਟ ਦਾ ਵੀ ਚੱਲ ਜਾਂਦਾ ਹੈ।
ਹਾਂ
ਇਹ ਗਰਮ ਸੂਟ ਹੈ ਜੀ, ਇਹ ਤਾਂ ਸਟ੍ਰੈਚ ਬਹੁਤ ਹੁੰਦਾ ਜੀ।
ਹਾਂ,
ਇਹ ਕਲਰ ਇਹਦੇ ਵਿੱਚ ਆਣਗੇ ਜੀ ਚਾਰ।
ਮੰਮੀ, ਇਹ ਜਿਹਾ ਤਾਂ ਹੈਗਾ, ਇਹਦੇ 'ਚ ਤਾਂ ਹਵਾ ਲੱਗਦੀ ਆ। ਗ੍ਰੀਨ ਕਲਰ ਦਾ ਰਵਿੰਦਰ ਨੇ ਦਵਾਇਆ ਮੈਨੂੰ।
ਅੱਛਾ,
ਇਹ ਤਾਂ ਲਾਈਟ ਵੇਟ ਹੈ ਜੀ।
ਭਾਜੀ ਮੇਰੇ ਨਾ ਗੋਡਿਆਂ ਨੂੰ, ਮੇਰੀ ਹੁਣੀ ਡਿਲੀਵਰੀ ਹੋਈ, ਮੇਰੇ ਗੋਡਿਆਂ ਨੂੰ, ਗਿੱਟੇ ਨੂੰ ਬਹੁਤ ਹਵਾ ਲੱਗਦੀ ਆ। ਇਹਦੇ 'ਚ ਤਾਂ ਬਹੁਤ ਹਵਾ ਲੱਗੂਗੀ ਜੀ।
ਫਿਰ ਉਹ ਤਾਂ ਫਿਰ ਤਾਂ ਕੱਲਾ ਲੋਅਰ ਲਓ ਜੀ ਇੱਦਾਂ ਦਾ ਜੀ।
ਹੈ ਵੈਸੇ ਬਹੁਤ ਵਧੀਆ ਇਹ।
ਆਹ ਕੀ ਚੀਜ਼ ਹੈ?
ਇਹ ਤਾਂ ਛੋਟੇ ਬੱਚੇ ਦਾ ਸੂਟ ਹੈ।
ਦਿਖਾਇਓ ਇੱਕ ਮਿੰਟ, ਮੈਂ ਉਹਨੂੰ ਦੇਖ ਲੈਂਦੀ।
ਆਹ ਚੀਜ਼।
ਅੱਛਾ, ਆਹ ਚੀਜ਼ ਆ ਇਹ।
ਹਾਂਜੀ, ਸਾਈਜ਼ ਛੋਟਾ ਮਿਲ ਜਾਏਗਾ।
ਇਹ ਕਿੰਨੇ ਦਾ ਵੈਸੇ?
ਕਿੰਨੇ ਸਾਲ ਦੇ ਬੱਚੇ ਦਾ ਜੀ?
ਇਹ ਮੰਨ ਲਓ ਜੀ, ਮਨਕੀਰਤ ਕਿੰਨੇ ਸਾਲ ਦਾ ਵੈਸੇ?
ਸਾਲ ਦਾ ਹੋਣਾ।
ਸਾਲ ਦਾ ਹੋਣਾ ਹੈ ਜੀ ਉਹਨੇ, ਸਾਲ ਦਾ ਹੀ ਸਮਝ ਲਓ।
ਉਹ 525 ਦਾ ਜੀ।
ਸਾਲ ਦਾ ਤਾਂ
ਇਹ ਮੈਂ ਮੰਨ ਲਾ।
ਸਾਲ ਦਾ ਹੋ ਗਿਆ ਵਾ।
ਸਾਲ ਦੇ ਬੱਚੇ ਦਾ। ਇਹ ਹੈਗਾ 3 3.5 ਸਾਲ ਦੇ ਬੱਚੇ ਦਾ।
ਅੱਛਾ ਅੱਛਾ,
ਸਾਲ ਦਾ ਹੋ ਗਿਆ।
ਓਕੇ।
ਹਾਂਜੀ, ਇਹ ਬੜੇ ਦਾ ਛੋਟਾ ਮਿਲ ਜਾਏਗਾ। ਤਿੰਨ ਰੰਗ ਆਣਗੇ ਛੋਟੇ।
ਅੱਛਾ, ਮਾੜਾ ਜਿਹਾ ਦਿਖਾਇਓ ਸਾਲ ਦੇ ਬੱਚੇ ਲਈ।
ਆਹ ਸਾਈਜ਼
ਇਹ ਸੋਹਣਾ ਹੈ।
ਇਹਦੇ ਨਾਲੋਂ ਛੋਟਾ ਲੱਗਦਾ ਇਹ।
ਉਹ ਛੋਟਾ ਹੀ ਹੈ ਜੀ ਫਿਰ।
ਨਹੀਂ, ਇਹ ਕਹਿੰਦੇ ਵੀ 5 ਸਾਲ ਦੇ ਬੱਚੇ ਦਾ ਇਹ।
ਨਹੀਂ ਆ।
ਇਹ ਬੜੇ ਦਾ ਹੈ ਨਾ ਜੀ, ਇਹ ਛੋਟੇ ਦਾ 1.5 2 ਸਾਲ ਦੇ ਦਾ ਹੈ ਜੀ ਇਹ ਵਾਲਾ, ਜਿਹੜਾ ਇਹ ਉੱਪਰ ਵਾਲਾ ਸਾਈਜ਼ ਹੈ ਜੀ।
ਹੂੰ,
ਇੱਕ ਰੰਗ ਹੋਰ ਮਿਲ ਜਾਏਗਾ ਇਹਦੇ 'ਚ, ਇੱਕ ਆਹ ਗ੍ਰੇ ਹੈ ਜੀ, ਇੱਕ ਬਾਹਰ ਮਹਿਰੂਨ ਲੱਗਿਆ ਪਹਿਲੇ ਨੰਬਰ ਤੇ ਜੀ।
ਦਿਖਾਇਓ ਇੱਕ ਆਹ। ਹਾਂ ਮੰਮੀ, ਕਿਹੜਾ ਲਈਏ ਫਿਰ? ਉਹਨੂੰ ਲੈ ਲੈਣੇ ਇੱਕ ਚੂਹੇ ਨੂੰ।
ਆ ਵੀ ਵਧੀਆ।
ਇੱਕ ਆਹ ਵੈਲਵਟ ਚ ਜੀ, ਅੰਦਰੋਂ ਫਰ ਵਾਲਾ ਜੀ।
ਆਹ ਤਾਂ ਰਹਿਣ ਦੋ, ਕਲਰ ਇਹ ਜਿਹਾ ਤਾਂ ਹੈਗਾ ਉਹਦੇ ਕੋਲ।
ਹਾਂ, ਠੀਕ ਹੈ ਨਾ।
ਆਹ ਦੇਖ ਲਓ ਫਿਰ, ਇਹਨੂੰ ਸਾਈਡ ਤੇ ਕੱਢ ਲਓ। ਮੈਨੂੰ ਤਾਂ ਦਿਖਾਓ ਜੀ ਕੁਛ ਇਹੋ ਜਿਹਾ ਹੀ ਦਿਖਾ ਦਿਓ ਕੁਛ ਹੋਰ ਰੰਗ 'ਚ। ਇਹ ਮੈਨੂੰ ਸੋਹਣਾ ਮੋਟਾ ਲੱਗਿਆ।
ਹਾਂ, ਇਹਦੇ 'ਚ ਮਿਲ ਜਾਏਗਾ ਜੀ, ਇਹਦੇ 'ਚ ਮਿਲ ਜਾਏਗਾ ਜੀ।
ਹਾਂ, ਸੋਹਣਾ ਮੋਟਾ ਲੱਗਿਆ ਮੈਨੂੰ ਇਹ।
ਲੈਣਾ ਇਹ?
ਹਾਂ, ਇਹ ਲੈ ਲੈਣੇ ਇੱਕ,
ਇਕੱਲੇ ਕੁੜਤੇ ਆਉਂਦਾ ਜੀ ਕਸ਼ਮੀਰੀ ਟਾਈਪ।
ਦਿਖਾ ਦਿਓ ਜੇ ਉਹਦੇ ਨਾਲ ਹੀ ਸਰ ਜਵੇ।
ਇਕੱਲਾ ਕੁੜਤਾ ਹੁੰਦਾ ਜੀ ਕਸ਼ਮੀਰੀ ਟਾਈਪ ਗਰਮ, ਇਹਦੇ ਕਲਰ ਆਣਗੇ ਤਿੰਨ ਜੀ। ਇਹਦੇ ਉੱਪਰੋਂ ਤੁਸੀਂ ਪਾਣਾ ਹੁੰਦਾ ਗਰਮ ਹੈ ਜੀ,
ਬਸ ਇਹ ਕਿਸੇ ਵੀ ਚੀਜ਼ ਦੇ ਉੱਪਰ ਨੂੰ ਪਾ ਲਓ, ਸਮਝ ਲਓ।
ਕਿਸੇ ਦੇ ਉੱਪਰ ਪਾ ਸਕਦੇ ਹੋ।
ਇਹਦਾ ਕਿਆ ਪ੍ਰਾਈਸ ਆ?
ਕੁੜਤਾ ਹੀ ਹੁੰਦਾ ਉਸ ਤਰ੍ਹਾਂ।
ਇਹ ਮਾਰਕੀਟ ਦਾ 750-800 ਦਾ ਹੀ, ਮੇਰੇ ਕੋਲ 550 ਦਾ ਲੱਗੇਗਾ। ਕਲਰ ਤਿੰਨ ਹੈ, ਇੱਕ ਇਹ ਹੈ, ਇੱਕ ਕਰੀਮ ਹੈ, ਇੱਕ ਫਰੋਜੀ ਕਲਰ ਹੈ।
ਅੱਛਾ,
ਆਹ ਵਾਲੇ ਕਲਰ ਹੈ ਜੀ ਉਹਦੇ, ਹੁੰਦਾ ਗਰਮ ਹੈ ਜੀ।
ਇਹ ਕਸ਼ਮੀਰੀ ਹੈ।
ਹੂੰ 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 ਕਾਲ ਰਹਿਣ ਦਿੰਦੇ ਫਿਰ। ਆਹ ਦੇਖ ਲੈਂਦੇ ਮੰਮੀ, ਦੇਖ ਤਾਂ ਕਿਹੜਾ ਲਈਏ,
ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ, ਬਾਜ਼ਾਰ 'ਚ 1000 1100 ਦਾ ਵੇਚ ਰਹੇ ਜੀ ਉਹ।
ਕਿਹੜਾ ਲਈਏ ਮੰਮੀ? ਕਿ ਲੈ ਲੈਂਦੇ ਆ,
ਆ ਲੈ ਲੈ।
ਕੱਪੜੇ ਦੀ ਗਰੰਟੀ ਹੈ, ਕਲਰ ਵਗੈਰਾ।
ਆਹ ਲੈ ਲਈਏ ਫਿਰ। ਆਹ ਦੇ ਇੱਕ ਆਹ ਕੱਢ ਲਓ ਸਾਈਡ ਤੇ।
ਹਾਂ, ਸਾਈਜ਼ ਵੀ ਤੁਹਾਡੇ ਫਿਰ ਜੇ ਇਕੱਲਾ ਗਰਮ ਲੋਅਰ ਲੈਣਾ, ਇਹਦਾ ਹੀ ਤੁਹਾਨੂੰ ਵੱਡਾ ਮਿਲ ਜਾਏਗਾ। ਆਹ ਵਾਲੇ 'ਚ ਜੀ ਅੱਗੇ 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 ਵਧੀਆ ਜੀ ਮਿਲ ਜਾਏਗਾ, ਸਾਈਜ਼ ਉਸ ਤੋਂ ਵੱਡਾ ਮਿਲ ਜਾਏਗਾ ਜੀ।
ਉਹ ਮੈਨੂੰ ਚਲ ਹਾਂ, ਉਹ ਤਾਂ ਚਲੋ ਠੀਕ ਆ। ਤੇ ਇੱਕ ਉਹ ਹੋ ਗਿਆ, ਹੁਣ ਮੈਨੂੰ ਇੱਕ ਸੂਟ ਵੀ ਤਾਂ ਦੋ ਮੋਟਾ।
ਉਹ ਵੀ ਦਿਖਾ ਦਾਂਗਾ ਜੀ। ਇੱਕ ਆਹ ਇਕੱਲਾ ਲੋਅਰ ਆਉਂਦਾ ਹੀ, ਜੇ ਤੁਸੀਂ ਵਧੀਆ ਵਿੱਚ ਲੈਣਾ, ਜਿੱਦਾਂ ਤੁਸੀਂ ਕਹਿੰਦੇ ਹੁਣ ਠੰਡ ਲੱਗਦੀ ਜ਼ਿਆਦਾ।
ਨਹੀਂ ਨਹੀਂ, ਇਹ ਜੀ ਹੈ ਮੇਰੇ ਕੋਲ ਹੋਰ।
ਅੱਛਾ ਠੀਕ ਹੈ।
ਭਾਜੀ ਮੇਰੀ ਗੱਲ ਸੁਣੋ, ਜਿੱਦਾਂ ਦਾ ਆਹ ਜਿਹਾ ਕੱਪੜਾ ਇਹ ਜਿਹੇ ਚ ਨਹੀਂ ਹੈਗਾ ਕੁਛ ਮੈਨੂੰ?
ਨਹੀਂ, ਇਹਦੇ 'ਚ ਵੱਡਾ ਨਹੀਂ ਆਉਂਦਾ ਜੀ। ਇਹਦੇ 'ਚ ਆਉਂਦਾ ਹੈ ਸ਼ਰਟ ਟਾਈਪ ਆਉਂਦੀ, ਕ੍ਰੌਪ ਆਉਂਦੀ ਜੀ, ਪਰ ਲੌਂਗ
ਹਾਂ,
ਜਿਹੜਾ ਉਹ
ਨਹੀਂ ਆਉਂਦਾ।
ਉਹ ਨਹੀਂ ਨਹੀਂ ਨਹੀਂ, ਹਾਂ ਹਾਂ,
ਜੈਸਮੀਨ, ਉਹ ਫਰਾਕ ਜਿਹਾ ਲਟਕਦੀ ਆ ਨਾਲ।
ਅੱਛਾ, ਉਹ ਮੈਂ ਘਰ ਨੂੰ ਪਾਉਣਾ ਚਾਹੁੰਦੀ ਹਾਂ, ਉਹ ਦੇਖ ਲਓ।
ਘਰ ਵੀ ਤਾਂ ਚੱਲ ਸਕਦਾ ਉਹ।
ਆਹ ਲਓ ਜੀ।
ਇਹ 500 550 ਵਾਲੇ ਇਹ।
ਨਹੀਂ ਜੀ ਨਹੀਂ, ਇਹਦਾ ਤਾਂ ਅਲੱਗ ਰੇਟ ਹੈ ਜੀ, ਉਹ ਤਾਂ ਇਕੱਲੇ ਕੁੜਤੇ ਆ ਨਾ ਜੀ। ਇਹਦਾ ਇੱਕ ਨਾਈਟ ਸੂਟ ਦੇ ਦੇਵਾਂ ਤੁਹਾਨੂੰ ਪੂਰਾ, ਇਸ ਤਰ੍ਹਾਂ ਆਹ ਚੀਜ਼ ਹੁੰਦੀ ਵਧੀਆ 650 ਰੁਪਏ ਰੇਂਜ।
ਇਹ ਫਿਰ ਇਹਨਾਂ ਦਾ ਕਿਆ ਰੇਟ ਹੈ? ਨਹੀਂ ਦਿਖਾਇਓ ਤਾਂ। ਨਹੀਂ, ਇਹ ਤਾਂ ਮੇਰੇ ਉੱਪਰੇ ਚੜੀ ਜਾਣਾ।
ਕੋਈ ਫਿਰ ਤਾਂ ਆਹ ਚੀਜ਼ ਲੈ ਲਓ ਜੀ ਤੁਸੀਂ, ਇਹਦੇ ਨਾਲ ਸਟਾਲ ਵੀ ਹੈ।
ਨਹੀਂ, ਇਹਦੇ ਰੇਂਜ ਤਾਂ ਦੱਸੋ ਮੈਨੂੰ।
ਇਹ ਤੁਹਾਨੂੰ ਲੱਗੂਗਾ ਜੀ 675 ਰੁਪਏ ਦਾ। ਰੇਟ ਦੀ ਔਰ ਕੱਪੜੇ ਦੀ ਮੇਰੇ ਦੀ ਗਾਰੰਟੀ ਹੋਏਗੀ। ਜਿੱਦਾਂ ਬਾਕੀ ਇਹ ਕੱਪੜਾ ਵੇਚ ਰਹੇ, ਕੋਈ ਲਾਂਭਾ ਨਹੀਂ ਹੈਗਾ, ਠੰਡ 'ਚ ਵਿਕ ਰਿਹਾ ਸਾਡਾ।
ਨਹੀਂ, ਮੈਂ ਮੰਨ ਗਈ ਇਹ ਜਿਹਾ ਹੈਗਾ ਤਾਂ ਵਧੀਆ ਹੀ ਜੀ, ਪਰ ਮੈਨੂੰ ਹਵਾ ਲੱਗੀ ਜਾਂਦੀ ਹੈ ਜੀ ਇਹਦੇ 'ਚ।
ਹਾਂਜੀ ਹਾਂਜੀ। ਆਹ ਦੇਖ ਲਓ, ਇਕੱਲਾ ਕੁੜਤਾ ਇੱਕੋ ਪੀਸ ਰਹਿ ਗਿਆ, ਇਹ ਤੁਹਾਨੂੰ ਲੈਸ ਕਰਕੇ ਲਾ ਦਾਂਗੇ ਜੀ।
ਮੇਰਾ ਸਾਈਜ਼ ਨਹੀਂ ਹੈ ਇਹ।
ਇਹ ਸਟੈਚ ਹੁੰਦਾ ਜੀ ਕੱਪੜਾ, ਇਹ ਵਧੀਆ ਕੱਪੜੇ 'ਚ ਹੈ ਜੀ।
ਓਕੇ, ਇਹਦਾ ਕਿਆ ਰੇਟ ਆ?
ਇਹ 500 ਦਾ ਲਾ ਦੂੰਗਾ ਜੀ, ਇਹਦਾ ਰੇਟ 700 ਭੈਣ ਜੀ, ਇਹਦਾ 700 ਕੁਛ ਦਾ ਰੇਟ ਹੈ ਜੀ, ਇਹ ਪੀਸ ਇੱਕ ਹੈ ਤਾਂ ਕਰਕੇ ਹੈ ਬਸ।
ਕੱਲਾ ਕਮੀਜ਼ 500 ਦਾ
ਹਾਂਜੀ, ਨਹੀਂ ਮਹਿੰਗਾ ਨਹੀਂ, ਕੁਆਲਿਟੀ ਦਾ ਵੀ ਤੁਹਾਡੇ ਸਾਹਮਣੇ ਦਾ ਤਾਂ ਫਰਕ ਹੈ ਭੈਣ ਜੀ।
ਮਹਿੰਗਾ ਬਹੁਤ ਲਾ ਰਹੇ ਹੋ। ਇੱਕ ਆਹ ਜਿਹੜਾ ਸਕਾਈ ਬਲੂ ਕਲਰ ਦਾ ਪਿਆ ਹੈ ਕਿ?
ਇਹਦਾ ਕੋਟ ਸੈੱਟ ਹੈ, ਟੌਪ ਬਹੁਤ ਛੋਟੇ ਹੁੰਦੇ ਜੀ ਇਹਦੇ।
ਅੱਛਾ, ਨਹੀਂ ਨਹੀਂ ਨਹੀਂ, ਇਦਾਂ ਦਾ ਨਹੀਂ।
ਹਾਂਜੀ ਹਾਂਜੀ, ਤੁਹਾਡੇ ਆਉਣਾ ਨਹੀਂ ਫਿਰ ਸਹੀ।
ਇਹਦੇ ਨਾਲ ਦਾ ਕੁਛ ਹੈ ਨਹੀਂ ਜੀ ਇਹਦੇ ਨਾਲ ਦਾ?
ਇਹਦੇ 'ਚ ਹੈਗਾ ਜੀ, ਕਾਹ ਦਿਖਾਇਆ ਜੀ, ਇੱਕ ਕਲਰ ਹੋਰ ਮਿਲ ਜਾਏਗਾ ਜੀ।
ਇੱਕ ਆ ਬਲੂ ਕਲਰ ਹੈ।
ਨਹੀਂ ਚਲੋ ਬਲੂ ਰਹਿਣੇ ਦੋ, ਖੋਲਣ ਨੂੰ ਰਹਿਣ ਦੋ, ਉਹ ਮੈਂ ਦੇਖ ਲਿਆ ਇਹ।
ਅੱਛਾ, ਠੀਕ ਹੈ, ਤਿੰਨ ਕਲਰ ਹੀ ਫਿਰ ਇਹਦੇ। ਬਾਕੀ ਵੀ ਫਰੋਕ ਵਾਲਾ ਆਏਗਾ।
ਅੱਛਾ, ਫਰੋਕ ਦਾ ਕਿਆ ਰੇਟ ਆਊ?
850 ਰੁਪਏ ਦੀ ਪਏਗੀ ਜੀ। ਸਾਈਜ਼ ਵੀ ਤੁਹਾਡੇ ਆਰਾਮ ਨਾਲ ਆਣਗੇ ਜੀ, ਸਟੈਂਡਰਡ ਸਾਈਜ਼ ਹੁੰਦਾ ਸਾਰੇ ਇਹਨਾਂ ਦਾ,
ਹੂੰ
ਕਿਉਂਕਿ ਹੈਲਦੀ ਦੇ ਲਈ ਜ਼ਿਆਦਾ ਤਾਂ ਇਹੀ ਵਿਕਦੀ ਜੀ ਆਈਟਮ।
ਨਹੀਂ ਹਾਂ, ਉਹ ਤਾਂ ਠੀਕ ਹੈ।
1000 1100 ਰੁਪਏ ਵਿਕਦਾ ਜੀ ਬਾਜ਼ਾਰ।
ਫਿਰ ਇਹਨੂੰ ਬੜੇ ਸਾਈਡ ਤੇ ਕੱਢ ਲਓ, ਦੇਖ ਲੈਂਦੇ ਆਪਾਂ।
ਲਓ, ਆਹ ਸਟਾਲ ਹੈ ਜੀ।
ਚਲੋ ਆਹ ਇਕੱਠੇ ਕਰ ਲਓ ਹੁਣ।
ਕੋਈ ਗੱਲ ਨਹੀਂ।
ਮਿਲਦੇ ਥੋੜੇ ਟਾਈਮ ਤੱਕ ਜੀ। ਅਸੀਂ ਕਰ ਲਈ ਜੀ ਸ਼ਾਪਿੰਗ। ਤੇ ਭਾਜੀ ਆਪਣੀ ਸ਼ਾਪ ਕਿੱਥੇ ਹੈ ਜੀ?
ਆਪਣੀ ਸ਼ਾਪ ਹੈਗੀ ਜੀ Mehak readymade, near post office, ਸਬਜ਼ੀ ਮੰਡੀ, ਰੋਪੜ।
ਠੀਕ ਆ, ਆਪਣਾ ਕੰਟੈਕਟ ਨੰਬਰ ਵੀ ਮਿਲ ਜਾ।
ਕੰਟੈਕਟ ਹੈਗਾ 98155 18732।
ਠੀਕ ਹੈ ਜੀ, thank
ਸਾਰੀ ਆਈਟਮ ਹੁੰਦੀ ਹੈ ਲੇਡੀਜ਼ ਬੱਚਿਆਂ ਦੀ, ਜੋ ਅੱਜ ਕੱਲ੍ਹ ਟ੍ਰੈਂਡਿੰਗ ਵਿੱਚ ਉਹੀ ਹੁੰਦਾ ਆਪਣੇ ਕੋਲ।
ਓਕੇ ਜੀ, ਓਕੇ।
Thank you.
ਚਲੋ ਮਿਲਦੇ ਆ ਜੀ ਫਿਰ ਅੱਗੇ। ਰੰਗ ਤੇ ਗੁਲਾਬੀ। ਮਾਸੀ ਨੇ ਜਦੇ ਕਹਿਣਾ ਇਹ ਦੀਦੀ ਲੈ ਆਈ, ਆਪਾਂ ਕਚੋਰੀਆਂ ਬਣਾ ਲੂਗੇ। ਚਲੋ ਤੁਰਦੇ ਹੋਏ ਅੰਦਰ ਆ ਮੰਡੀ ਦੀਆਂ ਰੌਣਕਾਂ। ਮੰਮੀ ਦੇਖ ਲਓ ਦੁਕਾਨ ਕਿੱਥੇ ਨੂੰ ਆ। ਆ ਤੁਹਾਡੀ ਸ਼ਾਲ ਫਸ ਜਾਣੀ ਜੀ। ਹੂੰ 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 ਆ ਦੇਖੋ ਜੀ ਸਾਰੇ ਆ ਬਹੁਤ ਵਧੀਆ ਦੁਕਾਨ ਸਜਾਉਂਦੇ ਆ। ਚਲੋ ਅੱਗੇ ਉਹ ਹੈਗੀ ਅੱਗੇ ਬੂਟਾਂ ਦੀ ਦੁਕਾਨ ਹੈ ਨਾ। ਹਾਂ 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 ਹਾਂ, ਆਉਂਦੇ ਹੋਏ ਸੰਤਰੇ ਲੈ ਕੇ ਜਾਣੇ ਆ।
ਇੱਧਰ ਨੂੰ
ਉਹ ਆ ਸਾਹਮਣੇ, ਉਹ ਸਾਹਮਣੇ ਦੁਕਾਨ ਉਹ।
ਠੀਕ ਠੀਕ।
ਚਲੋ ਜੀ, ਆਹੀ ਪ੍ਰੋਬਲਮ ਹੈ ਜੀ, ਉਹਦੇ ਰਸ਼ ਬਹੁਤ ਹੋ ਜਾਂਦਾ।
20 ਰੁਪਏ, 20 ਰੁਪਏ।
ਮੰਡੀ ਆ ਉਹ। ਚਲੋ ਅੱਗੇ ਬੂਟ ਤਾਂ ਆ ਵੀ ਪਏ ਆ ਤੁਹਾਨੂੰ।
ਸਕੂਲ ਵਾਲੇ ਜਾਈ ਮੇਰਾ
ਤੁਹਾਨੂੰ ਦੇਖ ਤਾਂ ਲਓ।
ਉੱਥੇ ਦੇਖ ਲੂੰਗੀ ਫਿਰ।
ਉਹ ਅੱਗੇ ਦੁਕਾਨ ਬੰਦ ਹੋ ਗਈ। ਉਹ ਸਾਹਮਣੇ ਹੈਗੀ ਦੁਕਾਨ, ਆ ਜਾਓ। ਇਹ ਵੀ ਸੋਹਣੇ ਆ।
ਸੋ ਮੰਡੀ ਦੀਆਂ ਰੌਣਕਾਂ ਤੁਸੀਂ ਹੁਣੇ ਹੁਣੇ ਦੇਖੀਆਂ। ਅੱਗੇ ਵੱਲ ਨੂੰ ਜਾਂਦੇ ਹੋਏ।
ਬਣਾ ਦੀ ਦੇ ਤੈਨੂੰ।
ਦੇਖ ਲੈ ਮੰਮੀ ਉਰੇ, ਆਪਣੇ ਜੋਗੇ ਤਾਂ ਦੇਖ।
ਆ ਆ ਦੋ ਆ ਚੱਲਦੇ।
8 ਨੰਬਰ ਬੂਟਾਂ ਦਾ।
ਇਹ ਕਿੰਨਾ ਦੇਖੋ, ਅੱਛੇ ਹੈ ਇੱਥੇ ਦੇਖੋ।
ਹਾਂ, ਦੇਖ ਲਓ ਮੈਂ।
ਇੱਧਰ ਹੋ ਜਾਓ, ਭੱਜਦੇ ਹੀ ਬਹੁਤ ਆ ਲੋਕ। ਆ ਗਏ ਐਨ।
ਵਧੀਆ, ਨਾਲੇ ਨਰਮ ਹੈ ਫੋਮ।
ਕਿੰਨੇ ਦੇ?
150 ਰੁਪਏ ਦੇ।
ਲੈ ਲਾ, ਲੈ ਲਾ। ਬਹੁਤ ਸੋਹਣੀਆਂ ਸੋਹਣੀਆਂ ਜੁੱਤੀਆਂ ਤਾਂ।
ਸਸਤਾ ਹੀ ਹੈ ਜੀ ਰੇਟ, ਦੁਕਾਨਾਂ 200 ਦੇ ਹੈ ਜੀ।
ਆ ਬੱਚਿਆਂ ਦੇ ਕਿੰਨੇ ਦੇ ਆ?
150 ਰੁਪਏ ਦੇ ਛੋਟੇ।
ਸਾਰਾ ਕੁਛ 150 ਦਾ ਰੇ?
150 ਰੁਪਇਆ, 200 ਦੇ, ਉਹ ਵੀ 200 ਦੇ। नहीं छोड़
ਚਲੋ ਫਿਰ। ਐਨ ਕੱਟ ਬੱਟ ਹੋਇਆ ਪਿਆ ਬਾਜ਼ਾਰ 'ਚ, ਰੌਣਕ ਲੱਗੀ ਪਈ ਆ, ਰੌਣਕ ਮੇਲੇ। ਘੋਲੂ ਚੜਦਾ ਘੋਲੂ ਮੇਰੇ ਖਿਆਲ 'ਚ।
ਵੈਸੇ ਪੁੱਛਣਾ ਮੁੰਡਾ।
ਆਪਾਂ ਜੀ ਬਲੈਕ ਕਲਰ ਦੇ ਲੇਜ਼ੀਜ਼ ਵਾਲੇ ਬੂਟ ਤਾਂ ਨਹੀਂ ਹੋਣੇ, ਸਕੂਲ ਬੂਟ?
ਬੂਟ ਫੀਤੇ ਵਾਲੇ,
ਨਹੀਂ ਨਹੀਂ, ਉਹ ਨਹੀਂ ਹੋਣਾ।
ਹਾਂ।
ਕੱਪੜੇ ਵਾਲੇ ਚਾਹੀਦੇ ਦੂਏ?
ਨਹੀਂ, ਕੱਪੜੇ ਵਾਲੇ ਹੋਵੇ ਚਾਹੇ ਦੂਸਰੇ।
ਬਲੈਕ ਦਾ ਬੱਕਲ ਵਾਲੇ ਜਿਹੜੇ ਕੁੜੀਆਂ ਦੇ ਚੱਲਦੇ ਆ।
ਹੈ ਨੀ?
ਕੁੜੀਆਂ ਵਾਸਤੇ।
ਮੁੰਡੇ ਵਾਸਤੇ ਚਾਹੀਦੇ ਮੁੰਡੇ।
ਮੁੰਡੇ ਨੂੰ।
ਕਿੰਨੇ ਸਾਲ ਦਾ?
13 ਸਾਲ।
13 ਸਾਲ ਦਾ। ਮੇਰਾ ਸਾਈਜ਼ ਆਉਂਦਾ ਇਹਦੇ।
ਨਹੀਂ, ਮੁੰਡਿਆਂ ਵਾਲੇ ਨਹੀਂ।
ਆ ਜਾਓ, ਉਧਰ ਨੂੰ ਚੱਲਦੇ ਆ, ਸਾਹਮਣੇ ਹੈਗੇ ਦੁਕਾਨਦਾਰ। ਚਲੋ ਗੁੜ। ਵਾਹ ਜੀ ਵਾਹ, ਬਾਪੂ ਨੇ ਟਿੱਕੀਆਂ ਬਣਾ ਕੇ ਰੱਖੀਆਂ ਹੋਈਆਂ ਗੁੜ ਦੀਆਂ, ਸੰਤਰੇ ਵਾਲਾ। ਚਲੋ ਫਿਰ। ਤੇ ਆ ਦੇਖ, ਬੂਟ ਤਾਂ ਵੀ ਸੋਹਣੇ ਆ, ਪਰ ਇਹ ਸਕੂਲ ਵਾਲੇ ਨਹੀਂ ਹੈ।
ਹਾਂ, ਦੂਸਰੇ ਚਾਹੀਦੇ ਆ।
ਸਕੂਲ ਵਾਲੇ ਸ਼ੂਜ਼ ਦਿਖਾਇਓ।
ਆ ਜਾ।
ਮੇਰਾ ਸਾਈਜ਼ ਹੀ ਦੇ ਦਿਓ ਭੈਣ, ਦਿਖਾ ਦਿਓ, ਮੈਂ ਲੇਟ ਹੋ ਰਹੀ ਹਾਂ ਬਹੁਤ, ਸਾਡੇ ਘਰ ਦੇ ਬੈਠੇ ਆ। ਆ ਪਏ ਇੱਧਰ, ਇਹ ਹੈ, ਦੇਖ ਤਾਂ ਲਓ, ਦੇਖ ਤਾਂ।
ਨਹੀਂ, ਇਹ ਨਹੀਂ, ਕੱਪੜੇ ਦੇ ਆ ਇਹ।
ਕੱਪੜੇ ਵਾਲੇ ਨਹੀਂ ਚਾਹੀਦੇ, ਹੈ ਹੀ ਨਹੀਂ ਹੈ ਇਹਨਾਂ ਦੇ, ਹੈ ਹੀ ਨਹੀਂ ਘਰ ਦੇ। ਉਧਰ ਪੁਰਸ਼ੋਤਮ ਵੀ ਦੇਖਿਓ, ਮਾੜਾ ਜਿਹਾ ਆਵਾਜ਼ ਮਾਰੇ ਉਹਨਾਂ ਨੂੰ। ਚਾਹ ਚੂ ਪੀਣ ਗਏ ਵੇ ਤੇ? ਚਾਹ ਪੀਣ ਗਏ ਵੇ ਤੇ?
ਦੁਕਾਨ ਤਾਂ ਭਾਈ ਵਧੀਆ।
हाँ, रखना।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਦੂਸਰੇ ਬੂਟ ਲੈਣੇ ਕਾਲੇ ਰੰਗ ਦੇ, ਸਕੂਲ ਦੇ ਕੱਪੜੇ ਵਾਲੇ ਨਹੀਂ ਲੈਣੇ।
अच्छा, नंबर बताओ जी।
ਮੇਰਾ
रात आप ले गए थे कोई जोड़ा?
ਨਾ।
अच्छा, ये तरह दे
ਮੈਨੂੰ
ਅੱਛਾ, ਨਹੀਂ ਮੈਂ ਨਹੀਂ ਆਈ।
5-7 जोड़े ले गए।
ਅੱਛਾ,
बेटा बेटी
ਬੇਟਾ ਮੇਰੇ ਸਾਈਜ਼
ਬੇਟਾ ਬੇਟਾ 13 ਸਾਲ ਇਹਦਾ ਸਾਈਜ਼।
6 नंबर आ जाएगा।
ਹਾਂ, 6 ਨੰਬਰ ਆ ਜਾਣਾ।
ਦੇਖ ਲੈਂਦੇ ਆ ਜੀ, ਪਾ ਕੇ ਲਿਆਓ।
आप आके देख लो, छोटा बड़ा हो बदल भी सकते हो।
ਹਾਂ, ਉਹੀ ਗੱਲ ਹੋ ਜਾਣੀ। ਲਿਆਓ। ਆਹ ਦੇਖੋ ਨਿਕਲ ਗਿਆ ਭਾਈ ਸਿੱਖ ਕੁੜੀਏ। ਕਈ ਵਾਰ ਅੱਗੇ ਪਿੱਛੇ ਹੋਵੇਂ ਤੂੰ ਕਰ ਸਕਦੀ ਆ, ਤਾਂ ਹੀ ਕਹਿਣੀ ਆ ਮੈਂ।
ये अभी आई है नई, बिहार से आई है ये, अभी 2-3 महीने हुए हैं इसको।
ਅੱਛਾ ਅੱਛਾ ਅੱਛਾ, ਚਲੋ ਕਰ ਕਰ ਪਤਾ ਲੱਗੇਗਾ।
आप देखो सब पता लग जाएगा, है नहीं?
ਅੰਗੂਠਾ ਚੱਕ, ਹੌਲੀ ਹੌਲੀ ਪਤਾ ਲੱਗਦਾ। ਕਹਿੰਦੇ ਉਸਤਾ
हाँ, मैं तुम्हें नंबर दिखाऊं, क्या नंबर आएगा तुम्हारे? बैठो ये।
ਐਨ ਆ ਗਿਆ ਇਹ ਥੋੜਾ ਜਿਹਾ ਮੂਹਰੇ ਤੇ ਗੈਪ ਵੀ ਹੈਗਾ ਇਹ ਵੀ ਕੋਈ ਨਹੀਂ ਵੀ ਜੇ ਉਹ ਹੋ
अगर फिर भी लगे आपको
ਖੁੱਲੇ ਹੋ, ਜਰਾਬਾਂ ਵੀ ਪੈਣੀਆਂ ਸੌਕਸ।
ਜਵੇ। ਹਾਂ ਸਹੀ ਗੱਲ ਕਰਨਾ। ਹਾਂ ਹਾਂ, ਮੂਹਰੇ ਤਾਂ ਖੰਨਾ ਗੈਪ ਆ। ਆ ਦੇਖੋ
ਬਸ ਠੀਕ ਆ, ਠੀਕ ਆ ਫਿਰ।
ਕਿੰਨੇ ਦਾ ਅੰਕਲ ਜੀ ਹੈ?
बढ़िया टाइम निकाल दूंगा तुम्हें, जो डाल दो लिफाफा पैर में, और बड़ा है तो छोटा दे दूंगा। आ जाइए।
ਕਰਿਓ ਪੈਕ ਪੈਣ ਇਹ। ਕਿਆ ਰੇਟ ਹੈ ਇਹ?
ये 340 है जी,
ਕੈਮਰਾ ਕਿੱਥੇ ਜਾਂਦਾ ਤੁਹਾਡਾ ਕੈਮਰਾ?
ਨਾ ਠੀਕ।
340 है।
ਬੰਦ ਕਰ ਦੋ। ਘਰ ਪਾਣੇ ਕੇ ਲਈ।
घर पाने के लिए
ਹਾਂ, ਛੋਟੀਆਂ ਪੂਰਾ ਪੂਰਾ ਸਾਈਜ਼ ਹੈ ਇਹ।
छोट एक नंबर बड़ा देखो, ये देखो। एक मिनट, वो दिखाना। हेलो, वो दिखाना। नीचे नीचे नीचे, इधर इधर, हाँ इसके साथ।
ਸਾਈਜ਼ ਵੀ ਦੇਖ ਲਓ, ਸਾਈਜ਼ ਤਾਂ ਫੇਰ ਛੋਟਾ ਹੈ।
साइज छोटा कोई और दिखा दो।
ਅੰਕਲ ਜੀ ਕਿੱਥੇ ਗਏ? ਉਹ ਅੰਕਲ ਜੀ ਉੱਧਰ ਉਲਝ ਗਏ। ਆ ਅੰਕਲ ਜੀ, ਮੰਮੀ ਦੇ ਸਾਈਜ਼ ਦੀਆਂ ਚੱਪਲਾਂ ਦਿਓ।
अभी नहीं, अभी नहीं। ये दो ही डिजाइन आए हैं अभी, इनमें दोनों में से कोई
ये लगता आ जाना
ਚੱਲ ਆ ਇਹਦੀ ਕਿੰਨੀ ਮਾਇਆ?
पसंद है तो ले जाओ, या फिर बेपट्टी। इसके 290।
ज्यादा नहीं है,
नहीं, ये बढ़िया DHL की चप्पल है,
100 वाली दिखा दो।
ਉਹ 250 ਦੇ ਦੇਣੇ ਕੰਨ।
100 वाली तो कोई भी नहीं। तो देखो आजकल घटिया माल लेता नहीं कोई भी।
ਉਹ 250 ਦੇ ਦੇਣਾ। ਨਹੀਂ ਹਾਂ, ਇਹ ਗੱਲ ਹੈਗੀ ਆ, ਛੇਤੀ ਟੁੱਟ ਜਾਂਦੀਆਂ ਇਹ।
हाँ हाँ, ये देखो 299।
ये ज्यादा बड़ी है।
ਮੰਮੀ ਠੀਕ ਆ ਇਹ, ਪੂਰੀਆਂ ਪੂਰੀਆਂ।
और छोटा दे दो नंबर।
नहीं ठीक है, बस कोई नहीं।
ये आप नज़ारा देखना कितना आता है चप्पल का पहनने में।
ਆਹਾ ਹਾ, ਘੁੰਮਦੇ ਫਿਰੂੰਗੇ ਉੱਪਰ ਜਹਾਜ਼ਾਂ 'ਚ।
नहीं घूमना नहीं है, अच्छा लगेगा।
ਅੱਛਾ ਓਕੇ ਓਕੇ, ਠੀਕ ਆ।
हाँ और ठीक है।